ਲੋ ਜੀ, ਇੱਧਰ ਵੀ ਬਹੁਤ ਮਤਲਬ ਕਿ ਪਾਣੀ ਪਾਣੀ ਹੋਇਆ ਪਿਆ। ਕੱਲ ਇੱਥੇ ਪਾਣੀ ਹੈ ਨਹੀਂ ਸੀ। ਇਹ ਦੇਖੋ, ਕਿਸ਼ਤੀਆਂ ਵੀ ਆ ਗਈਆਂ ਹੋਈਆਂ ਆ ਤੇ ਇਹ ਦੇਖ ਸਕਦੇ ਤੁਸੀਂ, ਉਹੀ ਰਸਤਾ ਹੁੰਦਾ ਜਿੱਥੋਂ ਡੇਰਾ ਬਾਬਾ ਨਾਨਕ ਨੂੰ ਜਾਇਆ ਜਾਂਦਾ ਹੈ ਪੈਦਲ। ਸੰਗਤ ਜਦੋਂ ਪਹਿਲੀ ਤਰੀਕ ਨੂੰ ਸੰਗਤ ਚੱਲਦਾ ਤੇ ਇੱਥੇ ਇਸੇ ਰਸਤੇ ਤੋਂ ਸੰਗਤ ਪੈਦਲ ਜਾਂਦੀ ਹੈ ਡੇਰਾ ਬਾਬਾ ਨਾਨਕ ਨੂੰ। ਤੇ ਹੁਣ ਦੇਖੋ ਜੀ, ਇੱਥੇ ਪਾਣੀ ਕਿੰਨਾ ਆ ਚੁੱਕਾ ਆ ਤੇ ਕਾਫੀ ਪਾਣੀ ਆ, ਕੱਲ੍ਹ ਨਾਲੋਂ ਜ਼ਿਆਦਾ ਪਾਣੀ ਆ ਹੁਣ ਇਸ ਰਸਤੇ ਤੋਂ। ਇਹ ਹੈ ਰਸਤਾ ਪੱਕਾ ਹੈ ਦੇਖੋ, ਤੇ ਇਹ ਰਸਤਾ ਹੁਣ ਤੁਹਾਨੂੰ ਦਿਸਦਾ ਨਹੀਂ ਪਿਆ ਹੈਗਾ ਤੇ ਬਿਲਕੁਲ ਪਾਣੀ ਨਾਲ ਭਰ ਚੁੱਕਾ ਹੈ ਰਸਤਾ। ਇਹ ਦੇਖੋ ਜੀ। ਜੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਆ ਬਿਆਸ ਬਿਆਸ ਦਰਿਆ ਤੇ ਮਾਣ ਦੂਸਰਾ ਅਬਦੁਲਪੁਰ ਸਾਈਡ ਆਏ ਆ। ਉਧਰ ਦਿਖਾਵਾਂਗੇ ਤੁਹਾਨੂੰ ਕਿੰਨਾ ਕੁ ਪਾਣੀ ਆ ਚੁੱਕਾ ਹੈ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਸੰਗਤ ਜੀ ਦੇਖੋ, ਇੱਧਰ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਹੈ ਤੇ ਖੇਤਾਂ 'ਚ ਵੀ ਪਾਣੀ ਦੇਖੋ ਤੁਸੀਂ ਕਿੰਨੇ ਕਿੰਨੇ ਫੁੱਟ ਖੜਾ ਆ, ਦੇਖ ਸਕਦੇ ਪਾਣੀ। ਖੇਤਾਂ 'ਚ ਵੀ ਪਾਣੀ ਕਾਫੀ ਖੜਾ ਹੋਇਆ ਹੈ ਦੇਖੋ ਜੀ। ਤੇ ਪਾਪੂਲਰ ਬਿਲਕੁਲ ਇਹ ਸਾਹਮਣੇ ਪਾਪੂਲਰ ਡੁੱਬ ਚੁੱਕੇ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ, ਉਹ ਸਾਹਮਣੇ ਵੀ ਪਾਪੂਲਰ ਬਿਲਕੁਲ ਡੁੱਬ ਚੁੱਕੇ ਆ। ਝੋਨੇ ਸੀ ਇੱਥੇ ਬੀਜੇ, ਝੋਨੇ ਤੇ ਦਿਸਦੇ ਵੀ ਨਹੀਂ ਪਏ ਹੈਗੇ ਜਿੰਨਾ ਜਿੰਨਾ ਪਾਣੀ ਇੱਥੇ ਆ ਚੁੱਕਾ ਹੈ ਜੀ। ਲੋ ਜੀ, ਇੱਧਰ ਵੀ ਦੇਖੋ ਜੀ, ਤੇ ਸਾਰੇ ਦਰਖਤ ਡੁੱਬ ਚੁੱਕੇ ਆ ਤੇ ਬਹੁਤ ਸਾਰਾ ਪਾਣੀ ਪਾਣੀ ਬਹੁਤ ਆ ਗਿਆ ਆ। ਇਹ ਦੇਖੋ, ਇਹ ਦੇਖੋ ਤੁਸੀਂ, ਇਹ ਤੇ ਖੇਤਾਂ 'ਚ ਪਾਣੀ ਬਿਲਕੁਲ ਡੁੱਬ ਚੁੱਕਾ। ਇੱਥੇ ਝੋਨਾ ਬੀਜਿਆ, ਝੋਨਾ ਤੇ ਦਿਸਦਾ ਨਹੀਂ ਪਿਆ। ਉਹ ਪਰੇ ਵੀ ਬਹੁਤ ਡੁੱਬ ਚੁੱਕਾ ਹੈ ਝੋਨਾ, ਬਹੁਤ ਪਾਣੀ ਜ਼ਿਆਦਾ ਹੈ ਜੀ ਇੱਥੇ ਦੇਖੋ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਬਿਆਸ ਦਰਿਆ ਦੇ ਪਾਣੀ ਨੇ ਬਿਲਕੁਲ, ਇਹ ਦੇਖੋ ਫਸਲ ਲੋਕਾਂ ਦੀ ਡੁੱਬ ਚੁੱਕੀ ਆ ਤੇ ਪਾਣੀ ਪਤਾ ਨਹੀਂ ਕਿੰਨਾ ਕਿੰਨਾ ਖੜਾ। ਆ ਗੰਨਾ ਬੀਜਿਆ ਹੈ ਨਾ, ਗੰਨਾ ਬੀਜਿਆ ਤੇ ਗੰਨੇ ਦੇ ਵਿੱਚ ਵੀ ਤੁਸੀਂ ਪਾਣੀ ਦੇਖੋ, ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੇ ਆ। ਲੋ ਜੀ, ਪਾਣੀ ਦੇਖੋ ਕਿੰਨਾ ਕਿੰਨਾ ਭਰਿਆ ਪਿਆ ਆ। ਇਹ ਦੇਖੋ, ਲੋ ਜੀ, ਇਹ ਦੇਖੋ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ ਹੀ ਤੇ ਇਹ ਵੀ ਫਸਲ ਡੁੱਬ ਚੁੱਕੀ ਆ ਪਾਣੀ 'ਚ ਬਹੁਤ ਜ਼ਿਆਦਾ ਹੈ। ਹਾਂ, ਇੱਧਰ ਵੀ ਪਾਣੀ ਡੁੱਬ ਚੁੱਕਾ ਹੈ, ਬਹੁਤ ਪਾਣੀ ਆ ਇੰਨਾ, ਮਤਲਬ ਕਿ ਫਸਲ ਬਹੁਤ ਡੁੱਬ ਚੁੱਕੀ ਆ। ਇਹ ਜੋ ਹੈ ਕਿ ਆ ਪਾਪੂਲਰ ਵਾ, ਗੰਨਾ ਬੀਜਿਆ ਹੋਇਆ, ਸਾਰਾ ਡੁੱਬ ਚੁੱਕਾ ਹੈ। ਇੱਧਰ ਵੀ ਤੁਹਾਨੂੰ ਦਿਖਾਈਏ ਤੇ ਇਹ ਦੇਖੋ ਜੀ, ਸਾਰੀ ਫਸਲ ਡੁੱਬ ਚੁੱਕੀ ਹੈ ਦੇਖੋ। ਤੇ ਝੋਨਾ ਤੇ ਬਿਲਕੁਲ ਇੱਥੇ ਦਿਸਦਾ ਵੀ ਨਹੀਂ ਪਿਆ ਹੈਗਾ। ਤੇ ਇਹ ਪਾਪੂਲਰ ਬੀਜੇ ਆ ਵੀ ਅੱਧੇ ਅੱਧੇ ਡੁੱਬ ਚੁੱਕੇ, ਉਹ ਵਿੱਚ ਇੰਨਾ ਪਾਣੀ ਆ ਚੁੱਕਾ ਹੈ ਬਿਆਸ ਦਰਿਆ ਦਾ, ਜਿਹੜਾ ਕਿ ਪੋਂਗ ਡੈਮ ਚੋਂ ਛੱਡਿਆ ਗਿਆ ਬਵੰਜਾ ਗੇਟਾਂ 'ਚ ਪਾਣੀ। ਤੇ ਬਿਲਕੁਲ ਬਹੁਤ ਜ਼ਿਆਦਾ ਪਾਣੀ ਹੈ। ਤੇ ਗਾਹਾਂ ਤੁਹਾਨੂੰ ਬਿਆਸ ਦਰਿਆ ਵੀ ਦਿਖਾਵਾਂਗੇ ਤੇ ਆਲੇ ਦੁਆਲੇ ਖੇਤਾਂ 'ਚ ਬਹੁਤ ਪਾਣੀ ਪੈ ਚੁੱਕਾ ਇੱਥੇ। ਤੇ ਲੋ ਜੀ, ਇਹ ਉਹ ਤਸਵੀਰਾਂ ਜਿੱਥੇ ਇੰਨਾ ਪਾਣੀ ਆਇਆ ਆ।
ਇੱਧਰ ਵੀ ਗੰਨੇ ਦੀ ਫਸਲ ਬਿਲਕੁਲ ਡੁੱਬ ਚੁੱਕੀ ਹੈ ਵੀ ਤੁਸੀਂ ਦੇਖੋ, ਗੰਨੇ ਦੀ ਫਸਲ ਡੁੱਬ ਚੁੱਕੀ। ਤੇ ਹੁਣ ਬਿਆਸ ਦਰਿਆ ਵੀ ਤੁਹਾਨੂੰ ਨਿਗਾਹ ਦਿਖਾਉਂਦੇ ਆ ਅੱਗੇ ਜਾ ਕੇ। ਤੇ ਜਿਹੜੇ ਬਿਆਸ ਦਰਿਆ ਦੇ ਨਾਲ ਖੇਤ ਲੱਗਦੇ ਤੇ ਬਿਲਕੁਲ ਪਾਣੀ ਭਰ ਚੁੱਕਾ ਇਹਨਾਂ 'ਚ। ਤੇ ਝੋਨੇ ਦੀ ਫਸਲ ਤੇ ਤੁਹਾਨੂੰ ਪਿੱਛੇ ਵੀ ਦੱਸਿਆ ਕਿ ਝੋਨੇ ਦੀ ਫਸਲ ਤੇ ਬਿਲਕੁਲ ਡੁੱਬ ਚੁੱਕੀ ਆ। ਲਓ ਜੀ, ਇੱਥੇ ਵੀ ਦੇਖੋ ਤੁਸੀਂ, ਇੱਥੇ ਵੀ ਪਾਣੀ ਬਹੁਤ ਵਾ। ਦੇਖੋ, ਇਹ ਤੇ ਭਰ ਚੁੱਕੇ ਆ, ਉਹ ਕੱਲ੍ਹ ਹੈ ਨਹੀਂ ਸੀ ਇੰਨਾ ਪਾਣੀ, ਅੱਜ ਤਾਂ ਬਹੁਤ ਜ਼ਿਆਦਾ ਪਾਣੀ ਆ ਚੁੱਕਾ ਹੈ। ਮੱਕੀ ਵਗੈਰਾ ਵੀ ਜੀ ਇਹ ਵੀ ਡੁੱਬ ਚੁੱਕੀ ਆ, ਝੋਨੇ ਲੋਕਾਂ ਦੇ ਡੁੱਬ ਚੁੱਕੇ ਆ, ਦੇਖੋ ਜੀ। ਲੋ ਜੀ, ਇੱਧਰ ਵੀ ਦੇਖੋ, ਇਹ ਬਿਆਸ ਬਿਆਸ
ਇਹ ਕਿੱਦਾਂ ਕਰਦਾ?
ਹਾਂ। ਲੋ ਜੀ, ਹੁਣ ਬਿਆਸ ਦਰਿਆ ਤੇ ਆ ਗਿਆ। ਬਿਆਸ ਦਰਿਆ ਤੇ ਪਾਣੀ ਦੇਖੋ ਕਿੰਨਾ ਪੱਧਰ ਪਾਣੀ ਦਾ ਵੱਧ ਚੁੱਕਾ ਹੈ। ਦੇਖੋ ਇੱਧਰ ਵੀ, ਇਹ ਵੀ ਦਰਖਤ ਬਿਲਕੁਲ ਡੁੱਬ ਚੁੱਕੇ ਆ। ਤੇ ਆਹੋ, ਇਹਦਾ ਹੁੰਦਾ ਹੈ ਨਾ,
ਇਹ ਮਾਰਦਾ।
ਹਾਂ, ਝੂਲਾ ਆ। ਤੇ ਇੱਧਰ ਪਾਣੀ ਵੀ ਦੇਖੋ ਕਿੰਨਾ ਬਿਆਸ ਦਰਿਆ ਦਾ ਬਹੁਤ ਜ਼ਿਆਦਾ ਆ, ਲੋਕੀ ਕਾਫੀ ਦੇਖਣ ਆਏ ਵਾ। ਦੇਖੋ ਜੀ ਉੱਧਰ ਸਾਹਮਣੇ, ਤੇ ਬਹੁਤ ਲੋਕੀ ਰੁਕ ਰੁਕ ਕੇ ਦੇਖਦੇ ਆ ਬਿਆਸ ਦਰਿਆ ਦਾ ਪਾਣੀ। ਦੇਖੋ ਜੀ, ਬਹੁਤ ਜ਼ਿਆਦਾ ਵਧਿਆ ਹੋਇਆ ਬਿਆਸ ਦਰਿਆ ਦਾ ਪਾਣੀ ਜਿਹੜਾ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਇਹ ਦੇਖੋ ਜੀ, ਬਹੁਤ ਜ਼ਿਆਦਾ ਪਾਣੀ ਆ ਤੇ ਆਲੇ ਦੁਆਲੇ ਖੇਤਾਂ 'ਚ ਬਹੁਤ ਪਾਣੀ ਆ ਚੁੱਕਾ ਆ। ਲੋ ਜੀ, ਇੱਧਰ ਦੇਖੋ, ਪਾਣੀ ਦੇਖੋ ਕਿੰਨਾ ਤੇਜ਼ ਵਾ। ਹਾਂ, ਉਹ ਕਿਸੇ ਦਾ ਬੂਟ ਰੁੜਿਆ ਹੁੰਦਾ ਆ। ਇਹ ਦੇਖੋ, ਕਿਸੇ ਦੀ ਜੁੱਤੀ ਰੁੜੀ ਆਉਂਦੀ ਹੈ। ਦੇਖੋ, ਇਹ ਕੋਈ ਪੱਠੇ ਲੋਕਾਂ ਦੇ ਰੁੜੇ ਆਉਂਦੇ ਆ ਜੀ, ਵਿੱਚੇ ਲੱਕੜਾਂ ਰੁੜੀਆਂ ਆਉਂਦੀਆਂ। ਬਹੁਤ ਤੇਜ਼ ਪਾਣੀ ਆ, ਪਾਣੀ ਦਾ ਵਹਾਅ ਬਹੁਤ ਤੇਜ਼ ਵਾ, ਗੰਦਲਾ ਵੀ ਬਹੁਤ ਵਾ। ਲੋ ਜੀ, ਇਹ ਬਿਆਸ ਦਰਿਆ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ। ਤੇ ਬਹੁਤ ਜ਼ਿਆਦਾ ਪਾਣੀ ਆ, ਹੁਣ ਪਾਣੀ ਵਧਿਆ ਹੋਇਆ, ਕਾਫੀ ਪਾਣੀ ਵਧਿਆ ਹੋਇਆ, ਦੇਖੋ ਜੀ। ਤੇ ਲੋਕੀ ਬੜੇ ਦੇਖਣ ਆਉਂਦੇ ਆ ਇੱਥੇ, ਦਰਿਆ ਨੂੰ ਦੇਖਣ ਆਉਂਦੇ ਆ ਨਾ। ਉਹ ਲੋਕੀ ਤਾਂ ਫੋਟੋ ਖਿਚਾਉਂਦੇ ਪਏ ਆ, ਦੱਸੋ ਹੈਂ।
ਹਾਂ, ਚੱਲ ਬਹਿ ਜਾ। ਇਹ ਫੋਟੋ ਲੈ
ਆਹ ਦੇਖੋ, ਫੋਟੋ ਖਿੱਚਦੇ ਪਏ ਉਹ।
ਬਹਿ ਜਾ, ਬਹਿ ਜਾ।
ਲਓ ਜੀ, ਲਓ ਜੀ, ਇੱਧਰ ਵੀ ਦੇਖੋ, ਇਹ ਸਾਰਾ ਝੋਨਾ ਡੁੱਬ ਚੁੱਕਾ ਆ ਪਾਣੀ 'ਚ ਨਾ। ਤੇ ਇਹ ਦੇਖੋ ਜੀ, ਪਾਣੀ ਬਹੁਤ ਭਰ ਚੁੱਕਾ ਹੈ। ਮਿਆਣੀ ਰੋਡ ਵਾ, ਮਿਆਣੀ ਨੂੰ ਜਾਂਦੀ ਸੜਕ ਇਹੋ ਵੀ। ਇਹ ਦੇਖੋ, ਇੱਧਰ ਵੀ ਪਾਣੀ ਬਿਲਕੁਲ ਪਾਣੀ ਪਾਣੀ ਖੇਤਾਂ 'ਚ ਹੋਇਆ ਪਿਆ, ਦੇਖੋ ਜੀ। ਪਰ ਫਿਲਹਾਲ ਇੱਥੇ ਤਾਂ ਥੋੜਾ ਨੀਵਾਂ ਆ, ਤੇ ਜਿਹੜਾ ਇੱਧਰ ਇੱਧਰ ਭਰ ਚੁੱਕਾ ਹੈ ਪਾਣੀ। ਇਹ ਦੇਖੋ ਜੀ, ਇਹ ਝੋਨੇ ਦੀ ਫਸਲ ਆ ਜਿਹੜੀ ਬਿਲਕੁਲ ਡੁੱਬ ਚੁੱਕੀ ਹੈ ਫਿਰ, ਹੈ ਨਾ। ਉਹ ਉੱਪਰ ਨੂੰ ਆ ਗਿਆ ਉੱਠ ਕੇ ਫਿਰ।
ਆਹੋ, ਜਿਹੜਾ ਪੱਟ ਹੋਏ ਆ।
ਹਾਂ, ਉਹ ਉੱਪਰ ਨੂੰ ਆ ਗਿਆ। ਦੇਖੋ ਸਾਰੀ ਝੋਨੇ ਦੀ ਫਸਲ, ਬਹੁਤ ਹੀ ਪਾਣੀ ਪਾਣੀ ਹੋਇਆ ਪਿਆ ਹੈ। ਇੱਧਰ ਦੇਖੋ, ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਾ ਹਾਂ, ਇੱਧਰ ਤਾਂ ਪਾਣੀ ਪਾਣੀ ਹੋਇਆ ਪਿਆ, ਮਤਲਬ ਕਿ ਇਹ ਭਰ ਗਿਆ ਹੈ। ਤੇ ਇਹ ਵੀ ਵੇਖੋ ਸੜਕ ਤੇ ਆ, ਦੇਖੋ ਨਾਲ ਨਾਲ ਆ ਚੁੱਕਾ ਹੈ ਕਿਨਾਰੇ, ਹਨਾ। ਹਾਂ, ਤੇ ਇੱਧਰ ਵੀ ਜੇ ਤੁਹਾਨੂੰ ਦਿਖਾਈਏ ਤਾਂ ਇੱਧਰ ਵੀ ਇਦਾਂ ਹੀ ਆ ਤੇ ਇੱਧਰ ਵੀ ਇਦਾਂ ਹੀ ਆ। ਦੇਖੋ ਜੀ, ਬਿਲਕੁਲ ਸੜਕ ਦੇ ਨਾਲ ਆ ਚੁੱਕਾ, ਸੜਕ ਦੇ ਬਰਾਬਰ ਹੀ ਹੋ ਚੁੱਕਾ ਹੈ ਪਾਣੀ। ਤੇ ਜਿਹੜਾ ਤੁਹਾਨੂੰ ਦਿਖਾ ਰਹੇ ਆ, ਦੇਖੋ, ਇਹ ਦੇਖੋ, ਇਹ ਬਰਾਬਰ ਆ ਚੁੱਕਾ ਹੈ ਪਾਣੀ ਸੜਕ ਦੇ, ਭਰ ਚੁੱਕਾ ਹੈ ਸਾਰਾ ਹੀ। ਲੋ ਜੀ, ਕੱਲ੍ਹ ਨਾਲੋਂ ਪਾਣੀ ਵੱਧ ਚੁੱਕਾ ਹੈ ਇੱਥੇ। ਕੱਲ੍ਹ ਵੀ ਅਸੀਂ ਦਿਖਾਇਆ ਸੀ ਇੱਥੇ ਹੀ ਪਾਣੀ ਤੇ ਕਾਫੀ ਘੱਟ ਸੀ, ਤੇ ਅੱਜ ਤੇ ਬਿਲਕੁਲ ਵੱਧ ਚੁੱਕਾ ਹੈ ਪਾਣੀ। ਤੇ ਇਹ ਉਹ ਰਸਤਾ ਆ ਜਿੱਥੋਂ ਸੰਗਤ ਇੱਥੇ ਤੁਰ ਕੇ ਜਾਂਦੀ ਹੈ। ਇਹ ਸਾਹਮਣੇ ਰਸਤਾ ਆ ਜਿੱਥੋਂ ਸੰਗਤ ਤੁਰ ਕੇ ਜਾਂਦੀ ਹੁੰਦੀ ਹੈ ਡੇਰਾ ਬਾਬਾ ਨਾਨਕ। ਇਹ ਵਾਲਾ ਰਸਤਾ, ਇਹ ਸਾਰਾ ਹੀ ਰਸਤਾ ਦੇਖੋ ਤੁਸੀਂ, ਇਹ ਰਸਤਾ ਇੱਥੇ ਜਾਂਦਾ ਆ। ਤੇ ਇੱਥੇ ਪਾਣੀ ਹੁਣ ਬਿਲਕੁਲ ਭਰ ਚੁੱਕਾ ਹੈ। ਦੇਖੋ, ਇਹ ਰਸਤਾ ਇੱਦਾਂ ਜਾਂਦਾ ਹੈ ਜਿਹੜਾ ਜ਼ੂਮ ਕਰਕੇ ਦਿਖਾ ਰਹੇ ਤੁਹਾਨੂੰ। ਤੇ ਤੇ ਕਾਫੀ ਪਾਣੀ ਪੈ ਭਰ ਚੁੱਕਾ ਹੈ ਹੁਣ ਤੇ। ਇਹ ਕਮਾਦ ਵੀ ਉਹ ਜੀ, ਇੱਥੇ ਝੋਨਾ ਹੈ, ਝੋਨਾ ਵੀ ਇੱਥੇ ਡੁੱਬ ਚੁੱਕਾ ਹੈ, ਇਹ ਦੇਖੋ ਜੀ। ਤੇ ਲੋ ਜੀ, ਗੰਨਾ ਤਾਂ ਬਿਲਕੁਲ ਡੁੱਬ ਚੁੱਕਾ ਤੇ ਝੋਨਾ ਤਾਂ ਹੈ ਹੀ ਨਹੀਂ ਇੱਥੇ। ਕਾਫੀ ਲੋਕਾਂ ਦੀ ਝੋਨੇ ਦੀ ਫਸਲ ਕਾਫੀ ਖਰਾਬ ਹੋ ਗਈ ਆ। ਲਓ ਜੀ, ਦੇਖੋ ਜੀ।
ਇਹਦੇ ਵਿੱਚ ਜਾਨਵਰ ਵੀ ਹੋਣੇ।
ਹਾਂ, ਇਹਦੇ ਵਿੱਚ ਕਿ ਉਹ ਕਹਿੰਦੇ ਕਿ ਇੱਥੇ ਜਾਨਵਰ ਵੀ ਆ, ਸੱਪ ਵਗੈਰਾ, ਮਗਰਮੱਛ, ਇੱਦਾਂ ਦੇ ਜਾਨਵਰ ਵੀ ਹੈਗੇ। ਦੇਖੋ ਲੋਕੀ ਕਿੱਦਾਂ ਦੇਖਣ ਆਉਂਦੇ ਆ।
ਹੂੰ, ਜਾਨਵਰ ਹੈਗੇ ਆ।
ਹੂੰ ਹੈਂ। ਤੇ ਲਓ ਜੀ, ਹੋ ਸਕਦਾ ਜਿੰਨਾ ਜਿੰਨਾ ਇਹ ਛੇ ਛੇ ਸੱਤ ਸੱਤ ਫੁੱਟ ਪਾਣੀ ਚੜ੍ਹਿਆ ਹੋਇਆ ਤੇ ਇਹਦੇ ਵਿੱਚ ਜ਼ਰੂਰ ਜਾਨਵਰ ਜ਼ਰੂਰ ਹੋਊਗੇ। ਤੇ ਕਿਹਾ ਜਾਂਦਾ ਕਿ ਜਾਨਵਰ ਹੈ ਇਹਦੇ ਵਿੱਚ, ਮਗਰਮੱਛ ਇੱਦਾਂ ਦੇ, ਕਿਉਂਕਿ ਦਰਿਆ ਦਾ ਪਾਣੀ ਆ, ਦਰਿਆ ਦੇ ਪਾਣੀ 'ਚ ਤਾਂ ਆ ਹੀ ਜਾਂਦੇ ਆ ਜਾਨਵਰ। ਤੇ ਬਹੁਤ ਦੂਰ ਦੂਰ ਤੱਕ ਵੀ ਤੁਸੀਂ ਦੇਖੋ ਤਾਂ ਪਾਣੀ ਪਾਣੀ ਹੋਇਆ ਪਿਆ ਇੱਧਰ ਵੀ, ਤੇ ਉੱਧਰ ਵੀ ਦੇਖੋ ਤਾਂ ਉੱਧਰ ਵੀ ਪਾਣੀ ਪਾਣੀ ਹੋਇਆ ਪਿਆ ਆ। ਤੇ ਜ਼ੂਮ ਕਰਕੇ ਵੀ ਤੁਹਾਨੂੰ ਦਿਖਾਈਏ, ਦੇਖੋ ਪਾਣੀ ਪਾਣੀ ਆ। ਤੇ ਇਹੋ ਹੀ ਰਸਤਾ ਡੇਰਾ ਬਾਬਾ ਨਾਨਕ ਨੂੰ ਜਾਂਦਾ ਆ, ਜਿਹੜਾ ਪੈਦਲ ਦਰਿਆ ਪਾਰ ਕਰਕੇ ਜਾਇਆ ਜਾਂਦਾ, ਤੇ ਇਹੋ ਹੀ ਉਹ ਰਸਤਾ ਆ ਜਿੱਥੋਂ ਪੈਦਲ ਜਾਇਆ ਜਾਂਦਾ ਹੈ ਜੀ। ਲਓ ਜੀ।
ਇਸ ਹਿਸਾਬ ਨਾਲ ਕਿੱਥੇ ਹੋ ਜਾਣਾ ਫਸਲ?
ਹੂੰ
ਕਿੱਥੇ ਫਸਲ ਹੋ ਜਾਣੀ ਹੈ?
ਆਹੋ, ਨਹੀਂ ਜਾ ਹੋਣਾ ਨਾ।
ਹੂੰ।
ਹੂੰ ਉਹ ਗੁਰਦੁਆਰਾ ਜਿਹੜਾ ਆ ਉਹ ਰਾਹ 'ਚ ਹੀ ਆਉਂਦਾ ਹੁੰਦਾ ਜਿਹੜਾ ਘੁੰਮ ਕੇ ਜਾਓ ਉਹ ਵਾਲਾ, ਹਾਂ ਉੱਥੇ ਪਾਣੀ ਹੋਣਾ ਹੈ ਨਾ ਫਿਰ।
ਉਹ ਰਾਹ ਚ ਆਉਂਦਾ ਸੀਗਾ। ਹੂੰ।
ਤੇ ਉਹ ਸਾਹਮਣੇ ਸਫੇਦੇ ਹੁੰਦੇ ਆ ਜਿਹਦੇ ਵਿੱਚ ਲੰਘ ਕੇ ਜਾਇਆ ਜਾਂਦਾ ਆ ਉਹ ਵਾਲੇ ਸਫੇਦੇ।
ਜਾਣ ਕਿੱਦਾਂ? ਹਾਂ ਹਾਂ।
ਤੇ ਹੁਣ ਤਾਂ ਰਸਤਾ ਹੈ ਹੀ ਨਹੀਂ, ਬੰਦ ਹੀ ਹੋ ਗਿਆ ਸਾਰਾ ਰਸਤਾ, ਪਾਣੀ ਬਹੁਤ ਆ ਗਿਆ ਦੇਖੋ ਜੀ।
ਤੂੰ ਨਹੀਂ ਮੂਹਰੇ ਬੋਲ ਕੇ ਥੋੜ੍ਹੀ ਜਿਹੀ।
ਹਾਂਜੀ ਜੀ, ਇਹ ਜਿਹੜਾ ਰਸਤਾ ਆ, ਇਹ ਦੇਖੋ, ਇਹ ਰਸਤਾ ਜਿਹੜਾ ਜਾਂਦਾ ਪਿਆ, ਇਹ ਜਿਹੜਾ ਰਸਤਾ ਹੈ ਨਾ ਇਹ ਵਾਲਾ, ਇਹ ਉਹੀ ਰਸਤਾ ਆ ਜਿੱਥੋਂ ਡੇਰਾ ਬਾਬਾ ਨਾਨਕ ਨੂੰ ਚੱਲ ਕੇ ਜਾਇਆ ਜਾਂਦਾ ਆ। ਤੇ ਹੁਣ ਪਾਣੀ ਨਾਲ ਭਰ ਗਿਆ ਹੈ। ਇੱਥੋਂ ਜਦੋਂ ਵੀ ਸੰਗਤ ਜਾਂਦੀ ਹੈ ਪੈਦਲ ਜਾਂਦੀ ਹੈ, ਇਸ ਰਸਤੇ ਤੋਂ ਪੈਦਲ ਜਾਂਦੀ ਹੈ ਇਸ ਵਾਲੇ ਤੋਂ। ਤੇ ਹੁਣ ਇਹ ਰਸਤਾ ਭਰ ਚੁੱਕਾ ਹੈ ਪਾਣੀ ਨਾਲ। ਉਹੀ ਰਸਤਾ ਹੁੰਦਾ ਜਿੱਥੋਂ ਡੇਰਾ ਬਾਬਾ ਨਾਨਕ ਨੂੰ ਜਾਇਆ ਜਾਂਦਾ ਹੈ ਪੈਦਲ। ਸੰਗਤ ਜਦੋਂ ਪਹਿਲੀ ਤਰੀਕ ਨੂੰ ਸੰਗਤ ਚੱਲਦਾ ਤੇ ਇੱਥੇ ਇਸੇ ਰਸਤੇ ਤੋਂ ਸੰਗਤ ਪੈਦਲ ਜਾਂਦੀ ਹੈ ਡੇਰਾ ਬਾਬਾ ਨਾਨਕ ਨੂੰ। ਤੇ ਹੁਣ ਦੇਖੋ ਜੀ ਇੱਥੇ ਪਾਣੀ ਕਿੰਨਾ ਆ ਚੁੱਕਾ ਆ ਤੇ ਕਾਫੀ ਪਾਣੀ ਆ, ਕੱਲ੍ਹ ਨਾਲੋਂ ਜ਼ਿਆਦਾ ਪਾਣੀ ਆ ਹੁਣ ਇਸ ਰਸਤੇ ਤੋਂ। ਇਹ ਹੈ ਰਸਤਾ ਪੱਕਾ ਹੈ ਦੇਖੋ, ਤੇ ਇਹ ਰਸਤਾ ਹੁਣ ਤੁਹਾਨੂੰ ਦਿਸਦਾ ਨਹੀਂ ਪਿਆ ਹੈਗਾ ਤੇ ਬਿਲਕੁਲ ਪਾਣੀ ਨਾਲ ਭਰ ਚੁੱਕਾ ਹੈ ਰਸਤਾ ਇਹ ਦੇਖੋ ਜੀ। ਇਹ ਲਓ। ਤੇ ਜਿੰਨਾ ਵੀ ਜ਼ੂਮ ਕਰਕੇ ਦਿਖਾਈਏ, ਇਹ ਰਸਤਾ ਸਿੱਧਾ ਇੱਦਾਂ ਹੀ ਜਾਂਦਾ ਆ। ਤੇ ਇੱਥੇ ਹੁਣ ਰਸਤੇ 'ਚ ਪਾਣੀ ਪਾਣੀ ਆ ਤੇ ਇੱਧਰ ਵੀ ਖੇਤਾਂ 'ਚ ਪਾਣੀ ਪਾਣੀ ਹੋ ਚੁੱਕਾ ਆ। ਲੋ ਜੀ, ਇੱਧਰ ਵੀ ਦੇਖਿਆ ਜਾਵੇ ਤਾਂ ਇੱਧਰ ਵੀ ਝੋਨੇ ਦੀ ਫਸਲ ਸੀ, ਸਾਰੇ ਲੋਕਾਂ ਦੀ ਝੋਨੇ ਦੀ ਫਸਲ ਡੁੱਬ ਚੁੱਕੀ ਹੈ। ਤੇ ਇਹ ਸਾਹਮਣੇ ਦਰਖਤ ਆ ਤੇ ਦਰਖਤ ਵੀ ਬਿਲਕੁਲ ਸਫੇਦਾ ਆ, ਸਫੇਦਾ ਬਿਲਕੁਲ ਡੁੱਬ ਚੁੱਕਾ ਆ। ਬਹੁਤ ਲੰਬੇ ਲੰਬੇ ਦਰਖਤ ਸੀ ਉਹ ਤੇ ਸੱਤ ਅੱਠ ਅੱਠ ਫੁੱਟ ਪਾਣੀ ਜ਼ਰੂਰ ਹੋਊਗਾ। ਲਓ ਜੀ, ਪਾਣੀ ਪਾਣੀ ਹੋਇਆ ਪਿਆ ਆਲੇ ਦੁਆਲੇ। ਤੇ ਇੱਥੇ ਕਹਿੰਦੇ ਝੋਨਾ ਸੀ, ਝੋਨਾ ਡੁੱਬ ਚੁੱਕਾ ਆ। ਤੇ ਰਸਤਾ ਉਹੀ ਹੈ ਜਿੱਥੇ ਮਤਲਬ ਕਿ ਡੇਰਾ ਬਾਬਾ ਨਾਨਕ ਨੂੰ ਸੰਗਤ ਚੱਲ ਕੇ ਜਾਂਦੀ ਆ। ਇਹ ਰਸਤਾ ਉਹੀ ਹੈ ਜਿੱਥੇ ਇੰਨਾ ਪਾਣੀ ਆ ਚੁੱਕਾ ਆ ਤੇ ਉਸ ਟਾਈਮ ਤੇ ਪਾਣੀ ਨਹੀਂ ਸੀ। ਤੇ ਲਓ ਜੀ, ਇਹ ਡੇਰਾ ਬਾਬਾ ਨਾਨਕ ਨੂੰ ਮਤਲਬ ਕਿ ਜਾਇਆ ਜਾਂਦਾ ਰਸਤਾ। ਤੇ ਹੁਣ ਇੱਧਰ ਪਾਣੀ ਪਾਣੀ ਬਿਲਕੁਲ ਭਰ ਚੁੱਕਾ ਹੈ, ਝੋਨੇ ਖਰਾਬ ਹੋ ਚੁੱਕੇ ਆ। ਤੇ ਇੱਥੇ ਸਾਰੇ ਝੋਨਾ ਕਹਿੰਦੇ ਬੀਜਿਆ ਸੀ, ਝੋਨਾ ਲਗਾਇਆ ਹੋਇਆ ਤੇ ਝੋਨਾ ਬਿਲਕੁਲ ਡੁੱਬ ਚੁੱਕਾ ਹੈ। ਇੱਥੇ ਵੀ ਐਨੇ ਪਾਣੀ ਪਾਣੀ ਹੋਇਆ ਪਿਆ ਦੇਖੋ ਜੀ। ਲੋ ਜੀ, ਇੱਧਰ ਵੀ ਪਾਣੀ ਪਾਣੀ ਹੋਇਆ ਪਿਆ ਆ, ਇੱਧਰ ਵੀ ਝੋਨਾ ਹੀ ਸੀ, ਇਹ ਸਾਰਾ ਪਾਣੀ ਪਾਣੀ ਹੋ ਗਿਆ। ਕੱਲ੍ਹ ਇੱਥੇ ਪਾਣੀ ਹੈ ਨਹੀਂ ਸੀ, ਅੱਜ ਕਾਫੀ ਪਾਣੀ ਹੋਇਆ ਪਿਆ ਆ। ਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਪਾਣੀ ਪਾਣੀ ਹੈ। ਲੋ ਜੀ, ਲੋ ਜੀ, ਇੱਧਰ ਵੀ ਬਹੁਤ ਮਤਲਬ ਕਿ ਪਾਣੀ ਪਾਣੀ ਹੋਇਆ ਪਿਆ। ਕੱਲ੍ਹ ਇੱਥੇ ਪਾਣੀ ਹੈ ਨਹੀਂ ਸੀ। ਇਹ ਦੇਖੋ ਕਿਸ਼ਤੀਆਂ ਵੀ ਆ ਗਈਆਂ ਹੋਈਆਂ ਆ ਤੇ ਇਹ ਦੇਖ ਸਕਦੇ ਤੁਸੀਂ। ਤੇ ਇੱਧਰ ਵੀ ਪਾਣੀ ਪਾਣੀ ਹੈ, ਸਾਰਾ ਝੋਨਾ ਹੀ ਸੀਗਾ ਇੱਧਰ ਤੇ ਜਿਹੜਾ ਡੁੱਬ ਚੁੱਕਾ ਹੈ ਦੇਖੋ।
ਤੇ ਜਿਹੜੇ ਮਤਲਬ ਕਿ ਫਸੇ ਹੋਏ ਆ, ਉਹਨਾਂ ਨੂੰ ਕੱਢਣ ਵਾਸਤੇ ਇਹ ਕਿਸ਼ਤੀਆਂ ਆਈਆਂ ਹੋਈਆਂ ਆ। ਲੋ ਜੀ, ਦੇਖੋ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਤੇ ਕਿਸ਼ਤੀਆਂ ਸਹਾਇਤਾ ਵਾਸਤੇ ਆਈਆਂ ਹੋਈਆਂ ਆ। ਸੰਗਤ ਰੁਕੀ ਹੋਈ ਆ ਜਿਹੜੀ ਪਾਣੀ ਚੋਂ ਉਧਰੋਂ ਨਿਕਲ ਗਈ ਹੈ ਪਿੰਡਾਂ ਚੋਂ, ਤੇ ਇੱਥੇ ਰੁਕੀ ਹੋਈ ਆ ਸੰਗਤ। ਇਹ ਦੇਖੋ, ਇਬਰਾਹਿਮਪੁਰ ਇਬਰਾਹਿਮਪੁਰ ਵਾ ਜਿੱਥੇ ਇੱਥੇ ਸੰਗਤ ਰੁਕੀ ਹੋਈ ਆ।